اوہناں دیاں گھر والیاں بہت دکھی ہوئیاں پئی ایہناں دی سونہہ پوائی جاوے، شراباں پی پی کے گھر برباد کری جاندے آ۔ لو جی، سونہہ پوائی گئی۔ ਹਿੰਦੂ ਕਹਿੰਦਾ اے، ਜੇ ਅੱਜ ਤੋਂ ਬਾਅਦ ਮੈਂ ਸ਼ਰਾਬ ਪੀਆਂ, ਗਊ ਦੀ ਰਤ ਪੀਆਂ। ਮੁਸਲਮਾਨ ਕਹਿੰਦਾ، ਜੇ ਮੈਂ ਅੱਜ ਤੋਂ ਬਾਅਦ ਸ਼ਰਾਬ ਪੀਆਂ, ਸੂਰ ਦੀ ਰਤ ਪੀਆਂ। ਲੋ ਜੀ, ਕਸਮ ਪੈ ਗਈ। ਜਨਾਨੀਆਂ ਨੂੰ ਕਹਿੰਦੇ, ਲੋ ਭਈ ਤੁਸੀਂ ਰੋਟੀ ਪਕਾਓ, ਅਸੀਂ ਜ਼ਰਾ ਸੈਰ ਕਰ ਕੇ ਆਏ। دوویں ਬਜ਼ਾਰ ਨੂੰ ਚਲੇ ਗਏ। ਰਾਹ 'ਚ ਆ ਗਿਆ ਠੇਕਾ, اوہناਂ ਦੀਆਂ ਬ੍ਰੇਕਾਂ ਲੱਗ ਗਈਆਂ। اک ਦੂਜੇ ਨਾਲ ਅੱਖ ਲੜੀ, ਸੁਣਾ ਬਈ ਮਿੱਤਰਾ, ਕਿਵੇਂ ਆ? اوਹ ਕਹਿੰਦਾ, ਠੀਕ ਐ, ਤੂੰ ਦੱਸ। ਕਹਿੰਦਾ, ਚੱਲ ਆਪਾਂ ਪੀਂਦੇ ਨਹੀਂ, ਆਪਾਂ ਇੱਕ ਬੋਤਲ ਲੈ ਲੈਂਦੇ ਆਂ। ਇੱਕ ਬੋਤਲ ਲੈ ਲਈ, ਘਰ ਆ ਗਏ। ਜਦੋਂ ਘਰ ਆ ਗਏ, ਟੇਬਲ ਤੇ ਬੋਤਲ ਰੱਖੀ, ਜਨਾਨੀਆਂ ਨੂੰ ਕਹਿੰਦਾ, ਦੋ ਗਲਾਸ ਲਿਆਓ। اوਹ ਕਹਿਣ ਲੱਗੇ, ਤੁਸੀਂ ਤੇ ਸਹੁੰ ਪਾਈ ਏ। ਕਹਿੰਦਾ, ਅਸੀਂ ਪੀਵਾਂਗੇ ਤੇ ਫੇਰ ਗੱਲ ਕਰੀਂ। ਉਹਨਾਂ ਨੇ ਇੱਕ ਇੱਕ, ਉਹ ਕਹਿੰਦੀ, ਤੁਸੀਂ ਸਹੁੰ ਪਾਈ ਏ। ਕਹਿੰਦਾ, ਰੋਟੀ ਆ ਗਈ। ਜਦੋਂ ਪੈਗਾਂ ਵੱਲ ਧਿਆਨ ਗਿਆ ਤੇ ਜੀਭਾਂ ਲਲਚਾਈਆਂ। ਕਹਿੰਦਾ, ਸੁਣਾ ਬਈ ਮਿੱਤਰਾ। ਉਹ ਕਹਿੰਦਾ, ਤੂੰ ਦੱਸ। ਕਹਿੰਦਾ, ਆਪਾਂ ਏਦਾਂ ਕਰਦੇ ਆਂ, ਤੇਰੀ ਵੀ ਸਹੁੰ ਕਾਇਮ ਰਵੇ, ਮੇਰੀ ਵੀ ਸਹੁੰ ਕਾਇਮ ਰਵੇ, ਆਪਾਂ ਪੈਗ ਈ ਵਟਾ ਲੈਨੇ।
ਮੈਂ ਕੀ ਪਾੜਤ ਜੀ ਪੜ ਗਈ ਵੇ, ਤੇਰੀ ਪੇਂਦ ਬੁੱਕਲ ਚੋਂ ਚੜ੍ਹ ਗਈ ਵੇ। ਮੈਂ ਕੀ ਪਾੜਤ ਜੀ ਪੜ ਗਈ ਵੇ, ਤੇਰੀ ਪੇਂਦ ਬੁੱਕਲ ਚੋਂ ਚੜ੍ਹ ਗਈ ਵੇ। ਮੈਨੂੰ ਜਾਪੇ ਸੱਜਣਾ ਕੱਲ੍ਹ ਨਾਲੋਂ ਮੈਂ ਅਜ ਗਿੱਠ ਲੰਮੀ ਹੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ।
ਤੂੰ ਕੋਲੇ ਆਉਣੋਂ ਡਰਦੀ ਸੀ ਨੀ, ਨਿਤ ਨਵੇਂ ਬਹਾਨੇ ਕਰਦੀ ਸੀ। ਤੂੰ ਕੋਲੇ ਆਉਣੋਂ ਡਰਦੀ ਸੀ ਨੀ, ਨਿਤ ਨਵੇਂ ਬਹਾਨੇ ਕਰਦੀ ਸੀ। ਚੜ੍ਹ ਗਿਆ ਇਸ਼ਕ ਦਾ ਰੰਗ ਤੈਨੂੰ, ਚੜ੍ਹ ਗਿਆ ਇਸ਼ਕ ਦਾ ਰੰਗ ਤੈਨੂੰ, ਲੈ ਵੇਖ ਜਵਾਨੀ ਭਰ ਗਈ। ਤੈਨੂੰ ਵੇਖ ਕੇ ਆਉਂਦਾ ਏ ਨਸ਼ਾ ਜਿਹਾ ਨੀ, ਤੂੰ ਪੋਸਤ ਦੇ ਫੁੱਲ ਵਰਗੀ। ਤੈਨੂੰ ਵੇਖ ਕੇ ਚੜ੍ਹਦਾ ਏ ਨਸ਼ਾ ਜਿਹਾ ਨੀ, ਤੂੰ ਪੋਸਤ ਦੇ ਫੁੱਲ ਵਰਗੀ।
ਬਾਹਾਂ ਵਿੱਚ ਆ ਕੇ ਤੇਰੇ ਵੇ, ਕੱਲ੍ਹ ਆਇਆ ਚੰਨ ਸਰੂਰ ਬੜਾ। ਐਵੇਂ ਸੰਗ ਸ਼ਰਮ ਦੇ ਝੇੜੇ ਵੇ, ਬਸ ਕੀਤਾ ਸੀ ਮਜਬੂਰ ਬੜਾ। ਐਵੇਂ ਸੰਗ ਸ਼ਰਮ ਦੇ ਝੇੜੇ ਵੇ, ਬਸ ਕੀਤਾ ਸੀ ਮਜਬੂਰ ਬੜਾ। ਕੁਝ ਮਿੱਠਾ ਮਿੱਠਾ ਲੱਗਦਾ ਵੇ, ਜਿਵੇਂ ਬੂੰਦ ਸ਼ਹਿਦ ਦੀ ਚੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ।
ਕੁਝ ਤੂੰ ਵੀ ਸੰਗਦੀ ਰਹਿੰਦੀ।
ਸੀ, کجھ ਮੈਂ ਵੀ ਘੱਟ ਬੁਲਾਉਂਦਾ ਸੀ। ਜਦ ਅੰਬ ਰਸਣਗੇ ਚੂਪਾਂਗੇ, ਮੈਂ ਬੜੇ ਚਿਰਾਂ ਤੋਂ ਚਾਹੁੰਦਾ ਸੀ। ਤੈਨੂੰ ਯਾਰ ਹਾਣ ਦਾ ਲੱਭ ਗਿਆ, ਯਾਰ ਹਾਣ ਦਾ ਲੱਭ ਗਿਆ, ਬਸ ਲੋਕ ਕਹਿਣਗੇ ਤਰ ਗਈ। ਤੈਨੂੰ ਵੇਖ ਕੇ ਆਉਂਦਾ ਏ ਨਸ਼ਾ ਜਿਹਾ ਨੀ ਤੂੰ ਪੋਸਤ ਦੇ ਫੁੱਲ ਵਰਗੀ। ਤੈਨੂੰ ਵੇਖ ਕੇ ਚੜ੍ਹਦਾ ਏ ਨਸ਼ਾ ਜਿਹਾ ਨੀ ਤੂੰ ਪੋਸਤ ਦੇ ਫੁੱਲ ਵਰਗੀ।
ਮੈਂ ਅੱਜ ਸਵੇਰੇ ਨਹਾ ਧੋ ਕੇ ਜਦ ਸ਼ੀਸ਼ੇ ਮੂਹਰੇ ਬਹਿ ਗਈ ਵੇ, ਬਸ ਕੱਪੜੇ ਬਦਲਣ ਲੱਗੀ ਦੀ, ਐਵੇਂ ਨਿਗਾਹ ਅੰਗਾਂ ਤੇ ਪੈ ਗਈ ਵੇ। ਬਸ ਕੱਪੜੇ ਬਦਲਣ ਲੱਗੀ ਦੀ, ਐਵੇਂ ਨਿਗਾਹ ਅੰਗਾਂ ਤੇ ਪੈ ਗਈ ਵੇ। ਮੈਂ ਆਪੇ ਆਪਣਾ ਮੂੰਹ ਸੱਜਣਾ ਬਸ ਹੱਥਾਂ ਵਿੱਚ ਲੁਕੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ। ਮੇਰੇ ਵਧ ਗਏ ਸਾਰੇ ਅੰਗ ਮਿੱਤਰਾ ਵੇ, ਮੇਰੀ ਕੁੜਤੀ ਪੀਲੀ ਹੋ ਗਈ।
ਖੁੱਲ੍ਹੇ ਦਰਵਾਜ਼ੇ ਮਿੱਤਰਾਂ ਦੇ, ਮਰਜ਼ੀ ਨਾਲ ਆਇਆ ਜਾਇਆ ਕਰ। ਉਹ ਬੜਾ ਪੁਰਾਣਾ ਚੁਗਲਖੋਰ, ਸਿੱਧੂ ਤੋਂ ਅੱਖ ਬਚਾਇਆ ਕਰ। ਜੇ ਵੇਖ ਲਵੇ ਕਿਤੇ ਆਉਂਦੀ ਨੂੰ, ਜੇ ਵੇਖ ਲਵੇ ਕਿਤੇ ਆਉਂਦੀ ਨੂੰ, ਬਸ ਤੂੰ ਚੁੰਗੀਆਂ ਜਿਹੀਆਂ ਭਰ ਗਈ। ਤੈਨੂੰ ਵੇਖ ਕੇ ਆਉਂਦਾ ਏ ਨਸ਼ਾ ਜਿਹਾ ਨੀ ਤੂੰ ਪੋਸਤ ਦੇ ਫੁੱਲ ਵਰਗੀ। ਤੈਨੂੰ ਵੇਖ ਕੇ ਚੜ੍ਹਦਾ ਏ ਨਸ਼ਾ ਜਿਹਾ ਨੀ ਤੂੰ ਪੋਸਤ ਦੇ ਫੁੱਲ ਵਰਗੀ।
ਲਓ, ਹੁਣ ਜਿਹੜਾ ਗੀਤ ਪੇਸ਼ ਕਰਵਾਣ ਲੱਗਾ।